ਹਾਲੇਲੂਇਆ! ਅੱਜ ਸਾਡੇ ਜਿੰਨੇ ਕ੍ਰਿਸਚਨ ਭਰਾ ਇੱਥੇ ਆਏ ਨੇ, ਇਹ ਅੱਜ ਤੋਂ ਨਹੀਂ ਸ਼ੁਰੂ ਹੋਏ। ਜਦੋਂ ਛੋਟੇ ਹੁੰਦੇ ਤੋਂ ਇਲੈਕਸ਼ਨਾਂ 'ਚ ਆਉਂਦੇ ਰਹੇ ਨਾ, ਉਹੀ ਸ਼ਕਲਾਂ ਅੱਜ ਵੀ ਦਿਖਦੀਆਂ। ਤੇ ਅਸਲ ਗੱਲ ਮੈਂ ਕਹਾਂ ਤੇ ਆਹ ਪਰਿਵਾਰਵਾਦ ਹੈ ਫਿਰ। ਇਹ ਪਰਿਵਾਰਵਾਦ ਨਹੀਂ ਗਾ, ਇਹ ਸਾਡਾ ਪਰਿਵਾਰ ਹੈ। ਤੇ ਮੇਰੀ ਗੱਲ ਸੁਣੋ, ਜਿਹੜੀਆਂ ਵੋਟਾਂ ਪੈਂਦੀਆਂ ਨਾ, ਉਹ ਤੁਹਾਡੀਆਂ ਹੀ ਪੈਣੀਆਂ ਹੁੰਦੀਆਂ। ਇਹਦਾ ਮਤਲਬ ਇੱਕ ਚੀਜ਼ ਤੁਸੀਂ ਸਮਝ ਲਓ ਕਿ ਜਿਹੜਾ ਪਰਿਵਾਰਵਾਦ ਹੈ ਨਾ, ਉਹ ਇਹਦਾ ਮਤਲਬ ਆਪਣਾ ਪੱਕਾ ਹੋ ਗਿਆ। ਜੇ ਵਿਰੋਧੀ ਵੀ ਕਹਿਣ ਲੱਗ ਪਏ ਕਿ ਕਿੱਡਾ ਵੱਡਾ ਪਰਿਵਾਰ ਹੈ ਇਹਨਾਂ ਦਾ। ਅੱਜ ਇੱਕ ਹੋਰ ਗੱਲ ਦੀ ਬੜੀ ਖੁਸ਼ੀ ਹੈ ਮੈਨੂੰ। ਦੋ ਮੁੱਖ ਮੰਤਰੀ ਪੰਜਾਬ ਦੇ ਤੇ ਦਿੱਲੀ ਦੇ, ਪੰਜ ਪੰਜਾਬ ਦੇ ਮੰਤਰੀ ਤੇ 20 ਐਮਐਲਏ ਅੱਜ ਤੁਹਾਡੇ ਪਿਆਰ ਨਾਲ, ਤੁਹਾਡੇ ਪਿਆਰ ਦੇ ਸਦਕਾ ਅੱਜ ਮੇਰੀ ਮਾਂ ਨੂੰ ਹਰਾਉਣ ਇੱਥੇ ਆਏ ਨੇ, ਪਰ ਤੁਸੀਂ ਹਰਾਉਣ ਨਹੀਂ ਨਾ ਦੇਣਾ। ਇੰਨਾ ਖੌਫ ਅੱਜ ਪੈ ਗਿਆ ਕਿ ਰੰਧਾਵਾ ਸਾਹਿਬ ਇਲੈਕਸ਼ਨ 'ਚ ਵੀ ਨਹੀਂ ਖੜੇ ਤੇ ਜਤਿੰਦਰ ਕੌਰ ਰੰਧਾਵਾ ਜੀ ਹੋਰਾਂ ਕਰਕੇ ਇੰਨਾ ਕੁਝ ਇਹਨਾਂ ਨੂੰ ਕਰਨਾ ਪਿਆ। ਇਹ ਸਿਰਫ ਤਾਂ ਹੈ, ਅੱਜ ਤੱਕ ਪਾਸਟਰ ਜੀ ਹੋਰਾਂ ਪਹਿਲਾਂ ਵੀ ਮੈਨੂੰ ਲੱਗਦਾ ਸਟੇਜ ਤੇ ਬੋਲ ਕੇ ਗਏ ਕਿ ਜੇ ਕਲਾਨੌਰ ਆਏ ਤੇ ਸਭ ਤੋਂ ਵੱਧ ਵੋਟ ਜਿੱਥੇ ਮਸੀਹ ਭਾਈਚਾਰੇ ਦੀ ਹੈ, ਤੇ ਕਿਉਂ ਨਹੀਂ ਮੁੱਖ ਮੰਤਰੀ ਦੇ ਮੂੰਹ ਚੋਂ ਜਿਹੜਾ ਕ੍ਰਿਸਚਨਾਂ ਵਾਸਤੇ ਇੱਕ ਵੀ ਨਾਅਰਾ ਜਾਂ ਇੱਕ ਵੀ ਲਫ਼ਜ਼ ਨਿਕਲਿਆ? ਜੇ ਇੱਥੇ ਆਈਦਾ ਹੈ, ਜਦੋਂ ਰੰਧਾਵਾ ਸਾਹਿਬ ਆਉਂਦੇ ਰਹੇ ਤੇ ਹਰ ਵਾਰੀ ਇਹਨਾਂ ਵਾਸਤੇ ਕੁਛ ਨਾ ਕੁਛ ਅਨਾਉਂਸ ਕਰਕੇ ਜਾਂਦੇ ਰਹੇ। ਜਿਹੜੇ ਪਿੰਡ ਆਉਂਦੇ ਰਹੇ ਨੇ, ਭਾਵੇਂ ਇੱਕ ਗਲੀ ਕਰਕੇ ਜਾਣ, ਪਰ ਕਿਸੇ ਨੂੰ ਵਿੱਚੋਂ ਛੱਡ ਕੇ ਨਹੀਂ ਸੀ ਜਾਂਦੇ ਹੁੰਦੇ। ਤੇ ਅੱਜ ਮੁੱਖ ਮੰਤਰੀ ਇੱਥੇ ਆਉਂਦੇ ਨੇ ਤੇ ਸਾਡੇ ਹਲਕੇ ਵਾਸਤੇ ਤਿੰਨ ਗੇੜੇ ਲੱਗ ਗਏ ਆ, ਤੇ ਕਿਉਂ ਇੱਕ ਵੀ ਚੀਜ਼ ਮੂੰਹੋਂ ਨਹੀਂ ਨਿਕਲਦੀ? ਕਿਉਂ ਨਹੀਂ ਕਹਿੰਦੇ ਕਿ ਇੱਥੇ ਕੋਈ ਨਵੀਂ, ਸਾਨੂੰ ਕਹਿੰਦੇ ਇੰਡਸਟਰੀ ਨਹੀਂ ਲੱਗੀ, ਆਹ ਦੋ ਮਿੱਲਾਂ ਚਲਾ ਕੇ ਦਿੱਤੀਆਂ, ਇਹ ਇੰਡਸਟਰੀ ਨਹੀਂ? ਜੇ ਤੁਹਾਡੇ ਆਸਰੇ ਛੱਡ ਦਈਏ ਨਾ ਕਿ ਨਵੀਂ ਮਿਲ ਖੋਲ੍ਹੋ, ਤੇ ਜਿਹੜੀਆਂ ਦੋ ਚੱਲਦੀਆਂ ਸੀ ਉਹ ਵੀ ਅਸੀਂ ਡੋਬ ਕੇ ਤੀਜੀ ਖੋਲ੍ਹ ਕੇ ਤੇ ਉਹਨੂੰ ਵੀ ਡੋਬ ਲੈਂਦੇ। ਇਹੋ ਹੀ ਚੀਜ਼ ਹੈ ਜਿਹੜਾ ਆਮ ਆਦਮੀ ਜਿਹੜਾ ਕਰਦੇ ਆ ਨਾ ਕਿ ਜ਼ਮੀਨੋਂ ਉੱਠ ਕੇ ਅਸੀਂ ਐਮਐਲਏ ਬਣਾਂਗੇ, ਇਹੀ ਤੇ ਬੇੜਾ ਗਰਕ ਹੋ ਗਿਆ ਕਿ ਇਹੋ ਜਿਹਿਆਂ ਨੂੰ ਬਣਾਤਾ। ਜਿਹਨੂੰ ਸਮਝ ਹੁੰਦੀ ਹੈ ਕੋਈ, ਜਿਹਨੂੰ ਕੋਈ ਬਣਾਉਣੀ ਆਵੇ ਕਿ ਪਾਲਿਸੀ ਕਿਵੇਂ ਬਣਾਈ ਦੀ, ਜਿਹਨੂੰ ਪਤਾ ਹੋਵੇ ਕਿ ਮੈਂ ਪਾਸ ਕਿਵੇਂ ਕਰਨਾ। ਇਹਨਾਂ ਨੂੰ ਤਾਂ ਨਹੀਂ ਪਤਾ ਹੋਣਾ ਕਿ ਗਲੀਆਂ ਦੇ ਮਤੇ ਕਿਵੇਂ ਪਾਸ ਹੁੰਦੇ, ਤੇ ਅੱਜ ਆਪਾਂ ਚੁੱਕ ਕੇ ਐਮਐਲਏ ਬਣਾਤਾ।
ਪਰ ਇੱਕ ਸਭ ਤੋਂ ਮੈਨੂੰ ਜਿਹੜੀ ਗੱਲ ਪਸੰਦ ਹੈ ਟੌਹੜਾ ਸਾਹਿਬ ਦੀ, ਇਹ ਹਰ ਵਾਰੀ ਬੋਲਦੇ ਆ ਕਿ 92 ਗੂੰਗੇ ਬਣਾਤੇ ਆ ਤੇ ਗੂੰਗਾ ਨੰਬਰ 93 ਨਹੀਂ ਚਾਹੀਦਾ ਇਸ ਹਲਕੇ ਨੂੰ ਜਾਂ ਪੰਜਾਬ ਨੂੰ, ਉਹ ਤੋਂ ਬਚ ਜਿਓ। ਅੱਜ ਇਹਨਾਂ ਨੇ ਤੁਹਾਡੇ ਕੋਲ 100 ਗੱਲਾਂ ਕਰਨੀਆਂ, ਅੱਜ ਬਲਾਕ ਸੰਮਤੀਆਂ ਵੀ ਕੱਲੇ ਕੱਲੇ ਘਰ 'ਚ ਵੰਡ ਦੇਣੀਆਂ ਇਹਨਾਂ ਨੇ। ਪਰ ਉਹ ਚੀਜ਼ ਤੋਂ ਤੁਸੀਂ ਪਹਿਲਾਂ ਵੀ ਬਚ ਗਏ ਹੋ। ਇਹਨਾਂ ਦੇ ਜਿਹੜੇ 13 ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦੇ ਸੀਗੇ, ਉਹ ਵੀ ਅੱਜ ਕਾਂਗਰਸ ਪਾਰਟੀ ਦੇ ਅੰਦਰ ਉਹਨਾਂ ਚੋਂ 6 ਜਾਂ 7 ਆ ਗਏ ਨੇ। ਤੇ ਜਿਹੜੇ ਯੂਥ ਵਿੰਗ ਦੇ ਸੈਕਟਰੀ ਸੀ, ਉਹ ਵੀ ਕੱਲ੍ਹ ਰੰਧਾਵਾ ਸਾਹਿਬ ਨੂੰ ਸ਼ਾਹਪੁਰ ਜਾਜਕ ਜੀ ਦਾ ਸਾਹਮਣੇ ਘਰ ਹੈ ਗੁਰਦੀਪ ਸਿੰਘ ਦੇ, ਉਹ ਵੀ ਕੱਲ੍ਹ ਰੰਧਾਵਾ ਸਾਹਿਬ ਨੂੰ ਜੁਆਇਨ ਕਰ ਗਏ। ਇਹਦਾ ਮਤਲਬ ਜਦੋਂ ਇਹਨਾਂ ਦੇ ਕਰੀਬੀ ਭੱਜਣ ਲੱਗ ਜਾਣ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜਿਹੜੀ ਹਵਾ ਹੈ ਉਹ ਕਿਹੜੇ ਪਾਸੇ ਤੇ ਜਿਹੜਾ ਇਮਾਨਦਾਰ ਤੇ ਬੇਈਮਾਨ ਦਾ ਜਿਹੜਾ ਕੇਜਰੀਵਾਲ ਸਾਹਿਬ ਬੋਲ ਕੇ ਗਏ ਤੇ ਉਹਨਾਂ 'ਚ ਇਮਾਨਦਾਰ ਕੌਣ ਹੈ। ਇੱਕ ਚੀਜ਼ ਤੁਹਾਨੂੰ ਸਾਰਿਆਂ ਨੂੰ ਮੈਂ ਪੁੱਛਣੀ ਚਾਹੂੰਗਾ, ਕਿਉਂਕਿ ਕ੍ਰਿਸਚਨ ਭਾਈਚਾਰੇ 'ਚ ਜਿਹੜੀ ਗਰੀਬੀ ਹੈ ਉਹ ਸਭ ਤੋਂ ਵੱਧ ਆਪਣੇ ਹਲਕੇ 'ਚ। ਜਿਹੜਾ ਗਰੀਬ ਵਰਗ ਹੈ ਉਹ ਇੱਥੇ ਹੁੰਦਾ ਹੈ। ਤੁਹਾਨੂੰ ਮੈਂ ਦੱਸਾਂ ਇੱਕ ਚੀਜ਼, ਇਮਾਨਦਾਰ ਇਹਨਾਂ ਨੇ ਕਿਹਨੂੰ ਕਿਹਾ? ਇਮਾਨਦਾਰ ਇਹਨਾਂ ਨੇ ਉਹਨੂੰ ਕਿਹਾ ਜਿਹਦੀਆਂ ਤਿੰਨ ਫਰਮਾਂ ਨੇ ਟਾਈਲਾਂ ਦੀਆਂ ਤੇ ਤਿੰਨ ਇੱਟਾਂ ਦੀਆਂ। ਇਮਾਨਦਾਰ ਉਹਨੂੰ ਕਿਹਾ ਜਿਹਦਾ ਪਿਛਲੇ ਸਾਲ 'ਚ ਜਿਹਦੇ ਖਾਤੇ 'ਚ, ਇੱਕ ਫਰਮ ਦੇ ਖਾਤੇ 'ਚ 1 ਕਰੋੜ ਰੁਪਇਆ ਪਾਇਆ ਗਿਆ। ਇਮਾਨਦਾਰ ਉਹਨੂੰ ਕਿਹਾ ਜਿਹਦਾ ਭਰਾ 5000 ਰੁਪਇਆ ਰਿਸ਼ਵਤ ਲੈਂਦਾ ਫੜਿਆ ਗਿਆ। ਤੇ ਇਮਾਨਦਾਰ ਉਹਦੇ ਮੂੰਹੋਂ ਨਿਕਲਿਆ ਜਿਹੜਾ 1200 ਕਰੋੜ ਦਾ ਜਿਹੜਾ ਘਪਲਾ ਕੀਤਾ, ਲਿਕਰ ਜਿਹੜਾ ਸਕੈਮ ਹੈ, ਉਹ ਦਿੱਲੀ 'ਚ ਕਰਕੇ ਤੇ ਹੁਣ ਅਸਤੀਫਾ ਦੇ ਕੇ ਮੁੱਖ ਮੰਤਰੀ ਤੋਂ ਬੈਠਾ ਹੈ। ਤੇ ਤੁਸੀਂ ਵੇਖਣਾ ਕਿ ਇਮਾਨਦਾਰ ਉਹ ਹੈ ਕਿ ਜਿਨ੍ਹਾਂ ਨੂੰ ਕਹਿੰਦੇ ਨਾ 75 ਸਾਲਾਂ ਤੋਂ ਜਿਨ੍ਹਾਂ ਦਾ ਹਲਕੇ ਤੇ ਰਾਜ ਹੈ, ਇਹ ਤੁਸੀਂ ਵੇਖਣਾ 75 ਸਾਲਾਂ 'ਚ ਕਿਉਂ ਨਹੀਂ ਇੱਕ ਵੀ ਚੀਜ਼ ਤੇ ਇੱਕ ਦੇ ਨਾਂ ਲੱਗਿਆ ਕਿ ਰੰਧਾਵਾ ਪਰਿਵਾਰ ਕੋਲ ਆਹ ਹੈ ਜਾਂ ਆਹ ਬਿਜ਼ਨਸ ਖੋਲ੍ਹ ਲਿਆ। ਇਹਨਾਂ ਨੇ ਕਿਹਾ ਨਾ ਕਲਾਨੌਰ ਦੀਆਂ ਫਾਈਲਾਂ, ਰੰਧਾਵਾ ਸਾਹਿਬ ਹਰ ਥਾਂ ਕਹਿੰਦੇ ਆ, ਖੋਲ੍ਹ ਕੇ ਵਿਖਾਓ। ਮੁੱਖ ਮੰਤਰੀ ਇੰਨਾ ਨਿਕੰਮਾ ਹੋਵੇ ਕਿ ਕਲਾਨੌਰ ਦੀ ਧਰਤੀ ਤੇ ਖੜਾ ਹੋ ਕੇ ਤੇ ਬੋਲੇ ਕਿ ਮੈਂ ਕਲਾਨੌਰ ਦੀਆਂ ਫਾਈਲਾਂ ਨਹੀਂ ਖੋਲ੍ਹੂ। ਇਹਨਾਂ ਨੂੰ ਚਾਹੀਦਾ ਸੀਗਾ ਕਿ ਬੁਲਾਉਣੇ ਸੀ ਸਾਰੇ ਅਫਸਰ ਤੇ ਉੱਥੇ ਹੀ ਖੜਿਆਂ ਲੋਕਾਂ ਦੇ ਸਾਹਮਣੇ ਫੈਸਲਾ ਕਰਨਾ ਸੀਗਾ ਕਿਹੜੀ ਫਾਈਲ ਹੈ, ਕਿਉਂਕਿ ਦਮ ਨਹੀਂ ਹੈਗਾ। ਮੈਂ ਪਾਈ ਸੀਗੀ FIR ਇਹਦੇ ਖਿਲਾਫ। ਮੈਂ ਜਦੋਂ ਬੋਲਣਾ ਤੇ ਸਬੂਤ ਲੈ ਕੇ ਅਸੀਂ ਬੋਲਦੇ ਹਾਂ। ਅਸੀਂ ਨਾ ਤੇ ਕਦੀ ਚੁਟਕਲਿਆਂ ਵਾਲੇ ਸ਼ੋਅ ਚਲਾਏ ਆ, ਜਿਹੜੇ ਜੁਗਨੂ ਹਾਜ਼ਰ ਵਾਲੇ ਹੁੰਦੇ ਨਾ, ਅਸੀਂ ਉਹ ਵੀ ਨਹੀਂ ਕਦੀ ਚਲਾਏ। ਇਹ ਸਿਰਫ ਚੁਟਕਲੇ ਵਾਲਿਆਂ ਨੂੰ ਗੱਲਾਂ ਇਹੋ ਜਿਹੀਆਂ ਆਉਂਦੀਆਂ ਹੁੰਦੀਆਂ।